ਅੱਜ ਇੱਕ ਗੱਲ ਕਰੂੰਗਾ ਵੀ ਜਦੋਂ ਬੰਦਾ ਨਾ ਸੋਹਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਲੈਂਦਾ, ਇਹਦੇ ਬਾਰੇ ਗੱਲ ਕਰਾਂਗੇ। ਜਦੋਂ ਬੰਦਾ ਸੋਹਣੀ ਜ਼ਿੰਦਗੀ ਜੀਣੀ ਸ਼ੁਰੂ ਕਰ ਲੈਂਦਾ ਨਾ, ਬਹੁਤ ਫਿਰ ਲੋਕ ਜਰਦੇ ਨਹੀਂ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੇ ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਫੋਨ ਆ ਰਿਹਾ ਮੈਨੂੰ ਕਿਸੇ ਦਾ, ਬਾਅਦ 'ਚ ਗੱਲ ਕਰਦੇ ਬੰਦੇ ਨਾਲ। ਤੇ ਪਾਣੀ ਇਹਨਾਂ ਨੇ ਭਰ ਲਿਆ। ਬਾਕੀ ਤੁਹਾਨੂੰ ਗੇਟ ਦਿਖਾਉਂਦਾ ਜਿਹੜਾ ਆਪਣਾ ਇੱਥੇ ਗੇਟ ਲੱਗਣਾ। ਕੱਲ੍ਹ ਸ਼ਾਮ ਨੂੰ ਫਿੱਟ ਕੀਤਾ ਗੇਟ ਇੱਥੇ ਆ ਸਾਰਾ ਗੇਟ ਦਾ ਪਾਤਾ। ਇਹਦੇ ਪਰ ਨਾ, ਇਹਦੇ ਪਰ ਆਊਗਾ ਮੇਰੇ ਖਿਆਲ ਦੇ ਉੱਪਰ ਚੜ੍ਹ ਕੇ ਜਿਹੜਾ ਗੇਟ ਉੱਪਰ, ਇਹਦੇ ਉੱਪਰ ਆਊਗਾ। ਐਂ ਸਲਾਈਡ ਹੋ ਉੱਧਰ ਚਲੀ ਜਾਏਗਾ ਨਾ, ਸਲਾਈਡ ਹੋ ਉੱਧਰ ਚਲੀ ਜਾਏਗਾ ਨਾ। ਇਹ ਆਪਣਾ ਗੇਟ ਲੱਗ ਰਿਹਾ ਜੀ। ਅੱਜ ਉਹਨੇ ਕਿਹਾ ਵੀ ਇਹਦੇ ਪਾਣੀ ਪੂਣੀ ਚੰਗੀ ਤਰ੍ਹਾਂ ਪਾਈ ਜਾਈ। ਪਾਣੀ ਮੈਂ ਇੱਕ ਵਾਰੀ ਫਿਰ ਪਾ ਦਿੰਦਾ। ਇਹਦੀ ਮਜ਼ਬੂਤੀ ਤਾਂ ਹੀ ਹੋਣੀ ਫਿਰ ਗੇਟ ਦੀ। ਟੁੱਟ ਥੋੜ੍ਹੀ ਥੋੜ੍ਹੀ ਆਈ ਜਾ ਰਹੀ ਵਿੱਚ ਵਿੱਚ, ਤਿਪਕਾ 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 ਆਈ ਜਾ ਰਹੀ ਆ।
ਭਰਨੇ ਭਾਂਡੇ।
ਦੋਨੇ ਫੋਕਸ ਨਾ ਕਲਰ ਮਿਲਾ ਕੇ ਦੇਖ ਲਈ ਇੱਕ ਵਾਰੀ। ਮੈਂ ਦੋਨੇ ਫੋਕਸ ਨਾ ਕਲਰ ਮਿਲਾ ਕੇ ਦੇਖ ਲਈ। ਹੁਣ ਇਹ ਘੋੜੀ ਦਾ ਤਾਂ ਨਹੀਂ ਕੰਮ ਹੈ ਕੋਈ ਵੀ? ਇਹ ਘੋੜੀ ਦਾ ਕੰਮ ਕੋਈ?
घोड़ी का काम देख लूंगा आदमी का मैं चलूंगा, वो तो होता जाएगा काम, उसी से हो जाएगा छोटी वाली से।
ਹਾਂ, ਛੋਟੀ ਵਾਲੀ ਤੇ ਹੋ ਜਾਣਾ, ਇਹ ਤਾਂ ਮੋੜਦੀ ਫਿਰ।
हाँ मोड़।
ਹੈਂ, ਇਹਨੇ ਪੁੱਛ ਲੈ ਫਿਰ ਤਾਂ ਮੈਂ ਆਹ ਘੋੜੀ ਇਹ ਥੋੜੀ ਚੱਲਣੀ ਫਿਰ ਇੱਥੇ, ਛੋਟੀ ਲਿਆਉਣੀ ਪੈਣੀ ਇੱਥੇ ਵਾਸਤੇ ਤਾਂ ਫਿਰ। ਹਾਂ, ਇਹ ਨਹੀਂ ਚੱਲਣੀ ਹੈਗੀ। 8 ਫੁੱਟੀ ਇੱਥੇ, ਪਰ 6 ਫੁੱਟੀ ਜਾਂ ਕਿੰਨੀ ਆ, 4 ਫੁੱਟੀ ਚਾਹੀਦੀ ਇਹਨੂੰ ਫਿਰ ਇੱਥੇ ਤਾਂ। ਆ 4 ਫੁੱਟ ਦੀ 4 ਫੁੱਟ ਵਾਲੀ ਨਾਲ ਕੰਮ ਚੱਲਣਾ ਇੱਥੇ ਤਾਂ। ਇਹਨੂੰ ਮੋੜਨਾ ਪੈਣਾ ਫਿਰ। ਉਹ ਹੈਗਾ ਰਿੰਕੂ ਦਾ ਨੰਬਰ ਤੇਰੇ ਕੋਲ? ਰਿੰਕੂ ਛੱਡ ਕੇ ਗਿਆ ਤਾਂ ਅਕਾਊਂਟ, ਰਿੰਕੂ ਛੱਡ ਗਿਆ ਤੈਨੂੰ ਤਾਂ। ਰਿੰਕੂ ਨੂੰ ਕਰ ਫੋਨ ਮਾੜਾ ਜਿਹਾ ਫਿਰ। ਮੈਂ ਆਉਂਦਾ ਉੱਪਰ ਨੂੰ। ਮੈਂ ਕਿਹਾ ਰਿੰਕੂ ਨੂੰ ਕਰ ਫੋਨ, ਕਿਹਾ ਵੀ ਘੋੜੀ ਲੈ ਜਾ ਆਪਣੀ।
ਇਹਦੇ ਨਾਲ ਪਹੁੰਚ ਜਾਣਾ ਇਹਦੇ ਨਾਲ।
ਹੈਂ, ਇਹਦੇ ਨਾਲ ਹਿੱਲੀ ਜਾਣਾ ਨਾ, ਇਹਦਾ ਉਹ ਗੱਲ ਨਹੀਂ ਬਣੀ, ਤਾਂ ਕੰਮ ਹੋਣਾ ਨਹੀਂ ਇਹਦੇ ਨਾਲ। ਇਹਦੇ ਨਾਲ ਤਾਂ ਨਹੀਂ ਕੰਮ ਚੱਲੂ। ਚਲ ਮੈਂ ਉਹਨੂੰ ਐਂ ਕਹਿ ਦਿੰਦੇ ਆ, ਰਿੰਕੂ ਨੂੰ ਕਹਿ 4 ਫੁੱਟੀ ਘੋੜੀ ਲਿਆ ਤੇ ਆਹ ਲੈ ਜਾ। ਫੋਨ ਕਰਕੇ ਕਹਿ ਦੇ ਉਹਨੂੰ, ਕਹਿ 4 ਫੁੱਟੀ ਛੱਡ ਜਾ, 8 ਫੁੱਟੀ ਲੈ ਜਾ ਆਪਣੀ। ਕੀ ਕਰੇ ਬੰਦਾ, ਕਿੱਧਰ ਕਿੱਧਰ ਹੋਈ ਜਾਵੇ। ਅੱਜ ਉੱਥੇ ਵੀ ਜਾਣਾ ਪੈਣਾ, ਉਹ ਤੁਸੀਂ mahal vlog ਪਰ ਦੇਖਿਓ। ਇੱਕ ਸਾਡਾ ਟੂਰ ਆ ਰਿਹਾ, ਉਹ ਮੈਨੂੰ ਹੁਣ ਕੈਂਸਲ ਹੋਣ ਦੀ ਕਗਾਰ ਪਰ ਲੱਗ ਰਿਹਾ ਯਾਰ। ਰਿੰਕੂ,
ਹਾਂਜੀ ਹਾਂਜੀ।
ਓਹੋ ਯਾਰ, 8 ਫੁੱਟੀ ਘੋੜੀ, 4 ਫੁੱਟੀ ਘੋੜੀ ਛੱਡ ਜਾ, 8 ਫੁੱਟੀ ਲੈ ਜਾ ਆਪਣੀ ਯਾਰ।
ਅੱਛਾ।
ਹਾਂ ਹਾਂ
4 ਫੁੱਟੀ ਛੱਡ ਦਵਾਂ, 8 ਫੁੱਟੀ ਲੈ ਜਾਵਾਂ। 10 ਮਿੰਟ ਦੇ ਦੇ।
ਹਾਂ ਹਾਂ, ਬਸ ਠੀਕ ਹੈ, ਠੀਕ ਹੈ, ਠੀਕ ਹੈ, ਆ ਗਏ ਅਸੀਂ ਇੱਥੇ ਹੀ, ਆ ਜਾ ਫਿਰ। ਠੀਕ, ਚੱਲ ਇਹਨੂੰ ਕਹਿ ਦਿੱਤਾ ਹੁਣ, ਇਹ ਹੁਣ 4 ਫੁੱਟੀ ਛੱਡ ਜੂ। ਜਦ ਧਰਮਿੰਦਰ ਪੀਂਦਾ ਫਿਰ ਲਗਾਤਾਰ ਹੀ ਪੀਂਦਾ 3-4 ਦਿਨ ਹੈ, ਜੇ ਨਹੀਂ ਪੀਣੀ ਤਾਂ ਨਹੀਂ ਪੀਣੀ। ਸਾਡਾ ਜਿਹੜਾ ਟਾਇਲ ਲਾਉਣੇ ਵਾਲਾ ਨਾ, ਜਦੋਂ ਉਹ ਪੀਂਦਾ ਫਿਰ ਤਾਂ ਲਗਾਤਾਰ ਹੀ ਪੀਂਦਾ, ਤੇ ਜੇ ਨਹੀਂ ਪੀਣੀ ਫਿਰ ਉਹਨੇ ਫਿਰ 2-3 ਦਿਨ ਪੀਂਦਾ ਹੀ ਨਹੀਂ। ਮੰਨ ਤੇ ਟੋਟੇ ਇਹ ਪਰਲੇ ਉੱਧਰ ਚਲੀ ਜਾਣੇ ਇਹ। ਮੈਂ ਉਧਰ ਕਣਕ ਨੂੰ ਵੀ ਦਵਾਈ ਲਾਉਣੀ ਯਾਰ।
ਹਾਂਜੀ।
ਹਾਂ ਹਾਂ, ਕਣਕ ਨੂੰ ਵੀ ਦਵਾਈ ਲੱਗਣੀ ਹੈ।
ਕਣਕ ਨੂੰ।
ਉਹਦਾ ਭੋਗ ਵਜੇ ਤਿਆਰ ਕਰਕੇ ਨਾ
ਹੈਲੋ, ਹਾਂਜੀ। ਹੈਗਾ ਘਰੇ? ਠੀਕ ਆ, ਮੈਂ ਥੈਲੇ 'ਚ ਪਾਉਂਦਾ। ਠੀਕ।
ਮੈਂ ਕਿਹਾ ਉੱਥੇ ਲਾ ਕੇ ਕਿਹੜੀ ਉੱਥੇ ਜਿਹੜੀ ਉਹ ਗਲੀ ਬੰਦ ਕਰੀ ਹੋਈ ਹੈ ਟੈਂਕੀ ਦੀ, ਉੱਥੇ ਨੂੰ ਪਾਣੀ ਚੜ੍ਹਨਾ ਉੱਪਰ ਸਿਖਰ ਹੈ।
ਉਹ ਤੋਂ ਚੜਨਾ, ਹਾਂਜੀ।
ਇਹ ਸਿਰੇ ਜਾਂਦੀ ਸਿਰੇ ਹੈ,
ਹਾਂਜੀ।
ਦੇਖਦੇ ਹਾਂ ਜੀ ਕੋਈ ਹੈ।
ਬੁਲਾ ਕੇ ਫਿੱਟ ਕਰਾਉਣੇ ਪੈਣੇ। ਉਹ ਖੁੰਝੇ ਟਾਇਲ ਜੀ ਲਵਾ ਲੈਂਦੇ ਆ ਉਹ ਖੁੰਝੇ ਸਾਈਡ।
ਹਾਂ ਹਾਂ, ਇਹਨੂੰ ਕਹਾਂ ਵੀ ਉੱਥੇ ਟਾਇਲ ਲਾ ਦੂਗਾ। ਚਲੋ ਹੁਣ ਤਾਂ ਕੱਲ੍ਹ ਪਰ ਜਾ ਪਿਆ ਕੰਮ ਇਹ। ਅੱਜ ਸਾਡਾ ਟਾਇਲਾਂ ਵਾਲਾ ਛੁੱਟੀ ਮਾਰ ਗਿਆ, ਮੇਨ ਬੰਦਾ ਮੇਨ ਕਹਿੰਦਾ ਮੈਂ ਕੱਲ੍ਹ ਨੂੰ ਆਊਂਗਾ। ਕੱਲ੍ਹ ਨੂੰ ਹੋ ਜਾਣੀ 3, ਅੱਜ 2 ਆ, ਕੱਲ੍ਹ 3 ਹੋ ਜਾਣੀ।
ਹਾਂਜੀ।
ਚਲੋ ਦੇਖਦੇ ਹਾਂ।
ਮੇਰੇ ਖਿਆਲ ਹਾਲਾਤ ਮੈਂ ਦੇਖੇ ਨਹੀਂ ਹੈਗੇ। ਆਹ ਲਾ ਤੇ ਇੱਥੇ, ਆਹ ਲਾਏ ਵੀ ਇੱਥੇ ਭਾਂਡੇ ਭੁੰਡੇ ਧੋਣ ਨੂੰ, ਵੀ ਪਾਣੀ ਇਹਦੇ ਵਿੱਚ ਪੈ ਜਾਊਗਾ, ਘੇਰਾ ਬਣਾਉਣਾ ਪੈਣਾ। ਆਹ ਲਾਇਆ ਇੱਥੇ ਵਾਸ਼ ਬੇਸਿਨ ਲੱਗਣਾ ਆਪਣਾ ਹੱਥ ਧੋਣ ਵਾਸਤੇ, ਉਹਦਾ ਪੈਪ ਇਹਦੇ ਵਿੱਚ ਪੈ ਜਾਊਗਾ। ਬਾਕੀ ਸਾਰਾ ਕੰਮ ਠੀਕ ਆ, ਓਕੇ ਆ, ਚੱਲੀ ਜਾ ਰਿਹਾ। ਹੁਣ ਸਫਾਈਆਂ ਹੋਣਗੀਆਂ ਹੌਲੀ ਹੌਲੀ ਫਿਰ ਸਾਰੇ ਕੰਮ ਦੀਆਂ। ਹੁਣ ਬੰਦੇ ਉੱਧਰ ਲੱਗ ਗਏ ਤਾਂ ਮਾਸੜ ਦੇ ਆ ਲੱਗੇ ਸਫਾਈ ਕਰਨ। ਮਾਸੜ ਵੀ ਹੁਣ ਘਰ ਬਣਾਊਗਾ। ਟਾਈਲਾਂ ਲਾਉਣੀਆਂ ਕੰਧਾਂ ਪਰ, ਹੁਣ ਉਹਦੀ ਨਾ ਸੀਮਿੰਟ ਝਾੜ ਰਹੇ ਉਹਦੇ ਉੱਪਰ ਤੇ, ਟਾਈਲਾਂ ਪਰ ਤੇ ਇੱਥੇ ਟਾਇਲ ਲੱਗ ਜੂਗੀ। ਚੱਲ ਵਧੀਆ ਹੋ ਗਿਆ ਸਾਰਾ, ਵਧੀਆ ਭਾਈ ਵਧੀਆ, ਬੰਦੇ ਲਾਉਣ। ਮੈਂ ਸੋਚਦਾ ਜਿੱਦਾਂ ਮਾਸੜ ਇੱਥੇ ਆ ਕੇ ਵੀਡੀਓ ਬਣਾਉਂਦਾ ਹੁੰਦਾ ਸੀ, ਜੇ ਤੁਸੀਂ ਕਮੈਂਟਾਂ 'ਚ ਦੱਸੋਗੇ ਤਾਂ ਫਿਰ ਮੈਂ ਵੀ ਰੋਜ਼ ਉੱਥੇ 5-4 ਮਿੰਟ ਦੀ ਉਹਨਾਂ ਦੇ ਘਰ ਦੀ ਵੀਡੀਓ ਬਣਾ ਕੇ ਨੈੱਟ ਪਰ ਪਾਇਆ ਕਰੂੰਗਾ। ਦੱਸਿਓ ਮੈਨੂੰ ਕਮੈਂਟਾਂ 'ਚ। ਹਾਂ ਉਹ ਲੰਘ ਗਿਆ ਧੰਮਾ। ਹੈਂ
ਅੰਦਰ ਹੈ। ਉਹ ਤਰੀਕੇ ਆ ਕੇ ਟਾਈਲਾਂ ਦੇ।
ਕਿਹੜੀਆਂ ਪਰ ਕਿੱਥੇ?
ਉਹ ਥੱਲੇ ਜ਼ਿਆਦਾ ਦਿਖਦੀ ਉੱਪਰ।
ਇਹ ਝਰੀਟਾਂ ਨਹੀਂ ਹੈਗੀਆਂ, ਉਹ ਦਾਗ ਜਿਹੀ ਆ, ਇਹ ਸਾਫ਼ ਹੋ ਜਾਣੇ ਆ, ਦੇਖੀ ਤੂੰ ਸਾਫ਼ ਹੋ ਜਾਂਦੇ ਆ। ਤਾਂ ਤੇਜ਼ਾਬ ਲੱਗ ਨਾ ਝਰੀਟ ਇਹ 'ਚ ਉਹ ਨਹੀਂ ਹੈਗਾ, ਉਹਦਾ ਕੈਮੀਕਲ ਜਿਹਾ ਲੱਗ ਗਿਆ ਆਹ ਜਿਹੜਾ ਹਨਾ।
ਉਹਦੇ ਥੱਲੇ ਜ਼ਿਆਦਾ।
ਜੇ ਮੈਂ ਦੇਖੋ ਪਹਿਲਾਂ ਵੀ ਤਾਂ ਉਹ ਵੀ ਕਹਿੰਦਾ ਤਾ ਮੈਨੂੰ, ਰਿੰਕਾ ਵੀ ਕਹਿੰਦਾ ਤਾ, ਕਹਿੰਦਾ ਵੀ ਝਰੀਟਾਂ ਪਾ ਗਏ ਇਹ। ਮੈਂ ਝਰੀਟਾਂ ਨਹੀਂ ਹੈਗੀਆਂ, ਇਹ ਦਾਗ ਜਿਹੀ ਪੈ ਗਿਆ। ਝਰੀਟ ਤਾਂ ਉਹ ਥੱਲੇ ਪਈ ਜਿਹੜੀ, ਉਹ ਵਿੱਚ ਸੀਮਿੰਟ ਨਿਕਲ ਗਿਆ ਸਾਰਾ,
ਰਾਤ ਜਿਹਾ।
ਸਰਾਖ ਜਿਹਾ ਉਹ ਨਹੀਂ ਵੱਜੀ। ਮੈਂ ਕਿਹਾ ਕਿ ਉਹਦੇ ਵਿੱਚ ਕੋਈ ਉਹ ਟਾਇਲ ਦੇ ਵਿੱਚ ਕਿਤੇ ਵਾਈਬ੍ਰੇਟ ਹੋ ਕੇ ਬਣੀ ਹੋਣੀ ਨਾ, ਉੱਥੇ ਮਸਾਲੇ ਘੱਟ ਰਹਿ ਗਿਆ ਉਹਦੇ ਵਿੱਚ।
ਹਨਾ ਬਈ ਹੁਣ ਟਾਈਮ ਪੂਰੀ ਤੜਕਣੀ ਦੀ ਫਿਰ ਸਾਰੀ ਉਹ ਉੱਪਰ ਛੁੱਟਦੀ।
ਜੇ ਛੁੱਟਦੀ ਉੱਪਰ ਕੋਈ ਵੱਜਦੀ ਵੀ ਤਾਂ ਟਾਇਲ ਹੀ ਟੁੱਟਣੀ ਸੀ। ਉਹ ਤਾਂ ਨਾ ਮਸਾਲੇ ਭੁਰ ਗਿਆ ਉਹਦੇ ਵਿੱਚ ਤੇ ਉਹ ਚਲੋ ਉਹਦੇ ਉਹ ਪੈ ਜਾਊਗਾ, ਕਾਲੀ ਜਿਹੀ ਕਲੋਟਿੰਗ ਜਿਹੀ ਪੈ ਜਾਊਗੀ, ਐਪੋਕਸੀ ਪਾ ਦਾਂਗੇ।
ਹਾਂਜੀ।
ਹਾਂ ਲੈ ਵੀ ਹੁਣ ਥੱਲੇ ਦਾ ਵੀ ਉਹ ਉੱਧਰ ਵਿਹੜੇ ਦਾ ਉਹ ਉੱਥੇ ਉਹ ਦੇਖ ਇੱਥੇ ਹੋਊਗੀ ਸਾਫ। ਡੱਬ ਡੱਬ ਖੜੱਬੇ ਉੱਧਰ ਹੈ ਤੇ ਡੱਬ ਖੜੱਬੇ ਇੱਧਰ ਹੈ।
ਇਹ ਸਾਰਾ ਹੁਣ ਇਹਦੇ ਲੱਗਣਾ ਆਹ ਦਰਵਾਜ਼ੇ।
ਇਹ ਕਰਦੇ ਯਾਰ ਹੁਣ ਮੈਨੂੰ ਮਾੜਾ ਜਿਹਾ ਟੂਰ ਕੱਢਿਆ ਹੁਣ ਦੇ ਹਲੇ ਇਹਦੇ ਆਏ ਤੇ ਦੇਖਦੇ ਆ ਫਿਰ।
ਮੈਂ ਕਹਿੰਦਾ ਰੰਗ ਰੰਗ ਕਰਾ ਦਈਏ ਨਵਾਂ ਨਵਾਂ।
ਕਰਵਾ ਦਿੰਦੇ ਹੁਣ ਆਪਣੇ ਟਾਈਲਾਂ ਦਾ ਕੰਮ ਨਿਬੜ ਜਾਵੇ ਇੱਕ ਵਾਰੀ ਤਾਂ ਫਿਰ ਇਹਦੇ ਭਰੇ ਆ ਫਿਰ ਆਪਾਂ ਹੁਣ ਕਾਹਨੂੰ ਘਸਮਾਨ ਜਿਹਾ ਪਾਉਣਾ ਵਿੱਚ।
ਹਾਂਜੀ।
ਆ ਲੱਕੜੀ ਵਾਲੇ ਨੇ ਲੱਗਣਾ ਫਿਰ ਇੱਕ ਅੱਧੇ ਦਿਨ ਚ।
ਕਹਿੰਦੇ ਪੋਲਸ਼ ਵੱਜਦੀ ਤੇ ਮਾੜੇ ਮਾੜੇ ਕਣ ਬਹੁਤ ਅੰਦਰ ਜਾਂਦੇ ਹੁੰਦੇ।
ਹਾਂ, ਉਹ ਤਾਂ ਦੇਖ ਲਾਂਗੇ,
ਚਲੋ ਉਹ ਖੁੰਝੇ ਜੇ ਪੜਦੇ ਜਿਹੇ ਲਾ ਦਾਂਗੇ ਸਾਈਡਾਂ ਨੂੰ।
ਇੱਥੇ ਕਰਾ ਲਾਂਗੇ ਉੱਪਰ।
ਤੇ ਦਾਗ ਨਾ ਹੋਰ ਲੱਗ ਜਾਵੇ।
ਨਹੀਂ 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 ਨਹੀਂ, ਦੇਖ ਲੈ ਉੱਪਰ ਇੱਥੇ ਕਰਵਾਵਾਂਗੇ ਪਾਸ ਤਾਂ। ਤਾਂ ਹੀ ਤਾਂ ਮੈਂ ਹਾਲੇ ਦਰਵਾਜ਼ੇ ਲਵਾ ਨਹੀਂ ਰਿਹਾ, ਮੈਂ ਕਿਹਾ ਹਵਾ ਨੂੰ ਉੱਡ ਜੂਗੇ ਫਿਰ ਸਾਰੇ।
ਹਾਂਜੀ।
ਵੀ ਆਹ ਜਿਹੜੇ ਦਰਵਾਜ਼ੇ ਇੱਥੇ ਲੱਗਣੇ ਆ ਨਾ, ਵੀ ਇੱਥੇ ਇੱਥੇ ਮਰਵਾਵਾਂਗੇ, ਇੱਥੇ ਜਿੱਧਰ ਮਰਜ਼ੀ ਭਾਫ ਜਿਹੜੀ ਹੋਵੇ ਉਹਦੀ। ਲੈ ਲੈ ਮਿੱਤਰਾ, ਠੀਕ ਹੈ ਕਲਰ ਹਾਲੇ ਤਾਂ ਪੁਰਾਣੀ ਚੱਲ ਰਹੀ ਹੋਊਗੀ ਫੌਕਸੀ। ਮੈਂ ਕਿਹਾ ਪੁਰਾਣੀ ਉਹ ਵੀ ਨਵੀਂ ਫੌਕਸੀ ਤਾਂ ਨੀ ਲੈਂਦੀ, ਪੁਰਾਣੀ ਚੱਲਦੀ ਹੈ। ਹੋ ਵਾਹਿਗੁਰੂ ਵਾਹਿਗੁਰੂ। क्या चीज़?
लक्कड़ का पीस रखा था ये।
लक्कड़ का पीस यार, आपको नहीं पता होगा मुझे यार। ਫੋਕਸੀ ਕੋਲ ਲਈ ਇਹਦੇ ਪਰ।
हाँ, पॉक्सी वाली।
ਲੱਕੜ ਦਾ ਇੱਧਰ ਛੋਟੇ ਅੰਦਰ ਹੋਰ ਦੇਖ ਲੈ ਫਿਰ ਕੋਈ। ਇਹਨਾਂ ਵਿੱਚ ਦੇਖ ਲੈ, ਇਹਨਾਂ ਵਿੱਚ ਹੈ ਨਹੀਂ ਕੋਈ ਇਸਕੇ ਵਿੱਚ। ਮੈਂ ਤੁਹਾਨੂੰ ਅੰਦਰ ਤੇ ਦੇਖ ਕੇ ਦਿੰਦਾ ਕੋਈ ਪੀਸ ਤਾਂ ਮਿਲ ਜੂਗਾ, ਪੀਸ ਤਾਂ ਵਾਧੂ ਪਏ ਹੋਣੇ ਆ। ਇਹਦੇ ਚ ਨੂੰ ਗਲੀਆਂ ਕੱਢੀਆਂ ਹੋਈਆਂ ਹੈ, ਇਹਦੇ 'ਚ ਤਾਂ ਗਲੀਆਂ। ਇੱਧਰ ਦੇਖ ਲੈਂਦਾ ਕੋਈ ਮਿਲ ਜਾਵੇ ਤੈਨੂੰ ਯਾਰ। ਉਹ ਆਹ ਦੇਖ ਲੈ, ਖਰਾਬ ਨਾ ਕਰ ਦੇ। ਬੜਾ ਕਿ ਠੀਕ ਹੈ?
ठीक है जी। कामयाब पीस है आपको?
हैं?
कामयाब है ना ये पीस?
क्या चीज़? ले लो, पर काम तो आना है बस, खराब तो नहीं जाएगा?
खराब क्या होगा, फोक्सी थोड़ा रह जाएगा, धप्पा रह जाएगा ऊपर पूरा।
अच्छा, फिर भी साफ कर दी बाद च।
हाँ, साफ कर देंगे, फिर भी हल्का रह जाएगा थोड़ा।
हम्म।
ਲੈ ਹੁਣ ਆਉਂਦੇ ਆਪਾਂ ਉਸੀ ਗੱਲ ਪਰ। ਜਦੋਂ ਬੰਦਾ ਕੋਈ ਤਰੱਕੀ ਕਰਕੇ ਨਾ ਵਧੀਆ ਜ਼ਿੰਦਗੀ ਜੀਣੀ ਸ਼ੁਰੂ ਕਰ ਲੈਂਦਾ, ਲੋਕ ਇੰਨਾ ਕੁ ਸੜਨਾ ਸ਼ੁਰੂ ਹੋ ਜਾਂਦੇ ਆ ਵੀ ਇਹ ਹੱਸਦਾ ਕਾਹਤੇ ਆ, ਖੁਸ਼ ਕਾਹਤੇ ਆ। ਜਾਂ ਕੋਈ ਬੰਦਾ ਐਨ ਮਹਾਰਾਜ ਦੀ ਕਿਰਪਾ ਦੇ ਨਾਲ ਚਾਰ ਚਿੱਲਰ ਜੋੜ ਕੇ ਹਾਸੀ ਤੁਸੀਂ ਜ਼ਿੰਦਗੀ ਸ਼ੁਰੂ ਕਰ ਲੈਂਦਾ, ਸੜਦੇ ਬਹੁਤ ਲੋਕ, ਜਲਦੇ ਬਹੁਤ ਹੈ। ਮੈਂ ਸੋਚਣੀ ਲੋਕਾਂ ਦੀ ਦੇਖੀ ਹੈ ਵੀ ਤਰੱਕੀ ਕਰ, ਜ਼ਰੂਰ ਅੱਗੇ ਵਧ, ਪਰ ਸਾਤੇ ਥੱਲੇ ਰਹਿ ਕੇ, ਵੀ ਸਾਤੇ ਉੱਪਰ ਨਾ ਨਿਕਲ, ਵੀ ਸਾਡੇ ਥੱਲੇ ਥੱਲੇ ਰਹਿ। ਆਹ ਚੀਜ਼ ਲੋਕ ਭਾਲਦੇ ਆ। ਬਹੁਤ ਵਾਰੀ ਪਹਿਲਾਂ ਵੀ ਗੱਲ ਕਹੀ ਹੈ, ਮੈਂ ਕਿਹਾ ਮੈਂ ਤਾਂ ਯਾਰ ਜਦ ਕੋਈ ਬੰਦਾ ਤਰੱਕੀ ਕਰਦਾ ਹੁੰਦਾ ਨਾ, ਹੱਲਾਸ਼ੇਰੀ ਦਿੰਦਾ ਹੁੰਦਾ। ਜੋ ਤਰੱਕੀ ਕਰਦਾ ਉਹ ਬਿਜੀ ਇੰਨਾ ਕੁ ਆਪਣੇ ਆਪ 'ਚ ਨਾ, ਉਹ ਇੰਨਾ ਕੁ ਬਿਜੀ ਹੋ ਜਾਂਦਾ ਵੀ ਉਹਨੂੰ ਲੋਕਾਂ ਦੀ ਹੋਰ ਪਰਵਾਹ ਹੀ ਨਹੀਂ ਹੁੰਦੀ ਹੈਗੀ। ਉਹ ਫਿਰ ਲੋਕਾਂ ਸੋਚਣਾ ਹੀ ਬੰਦ ਕਰ ਦਿੰਦਾ। ਅਤੇ ਦੂਜਾ ਇੱਕ ਗੁੱਸਾ, ਇਹ ਗੁੱਸਾ ਕੱਢਤਾ, ਜਲਸੀ ਕੱਢਤੀ, ਦੋ ਚੀਜ਼ਾਂ ਆਪਣੇ 'ਚੋਂ ਕੱਢੀਆਂ ਹੋਈਆਂ ਮੈਂ। ਕਿਸੇ ਤੋਂ ਜਲਦਾ ਨਹੀਂ ਹੈ। ਬਾਕੀ ਤਾਂ ਕਹਿੰਦਾ ਹੋਰ ਬਾਈ ਮਹਾਰਾਜ ਨੇ ਬੜੀਆਂ ਚੀਜ਼ਾਂ ਦੇ ਦਿੱਤੀਆਂ, ਕਦੇ ਸੋਚਿਆ ਵੀ ਨਹੀਂ ਆਹ ਚੀਜ਼ਾਂ ਮਿਲ ਜਾਣਗੀਆਂ। ਵੀ ਮਹਾਰਾਜ ਦੇਖੋ ਮੈਂ ਕਾਹਨੂੰ ਬਸ ਪਾਉਣੇ ਵਾਲੇ ਬਈ ਤੁਸੀਂ ਹੋ ਆ, ਵੀ ਆਪਾਂ ਇੰਨਾ ਸੋਹਣਾ ਇੱਕ ਘਰ ਪਾ ਲਾਂਗੇ, ਆਹ ਚੀਜ਼ਾਂ ਲੱਗ ਜਾਣਗੀਆਂ। ਬਾਕੀ ਜ਼ਿੰਦਗੀ ਦੇ ਵਿੱਚ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਚੱਲਦੇ ਰਹਿੰਦੇ ਸਾਰੀਆਂ ਚੀਜ਼ਾਂ। ਆ ਗਈ ਟੂਟੀ, ਆ ਵੀ ਭਰ ਲਾ ਢੋਲ ਵੀ, ਮੈਂ ਕਿਹਾ ਢੋਲ ਵੀ ਭਰ ਦੇ।
ਚੁਕਵਾ ਦੀ ਸਾਰੀ ਰਾਜੂ ਦੀ ਰੇੜੀ ਬੁਲਾ ਕੇ।
ਹੈਂ, ਚੁਕਵਾ ਦਿੰਦੇ ਸਾਰਾ ਫਿਰ। ਮੈਂ ਕਹਿੰਦਾ ਇੱਕ ਵਾਰੀ ਹੁਣ ਇਹਨਾਂ ਜਾਂ ਲਾਸਟ ਫਾਈਨਲ ਹੋ ਜਾਊਗਾ ਨਾ, ਫਿਰ ਇਕੱਠਾ ਹੀ ਸਫਾਈ ਕਰਵਾਈਏ ਇਹਦੀ, ਇਹਦੀ ਮਿੱਟੀ ਮੁੱਟੀ ਵੀ ਆਊਗੀ। ਯਾਰ ਪਾਣੀ ਪੀਣ ਨੂੰ ਜੀਅ ਕਰਦਾ। ਮੈਂ ਹੁਣੀ ਹੁਣੀ ਉਹ ਖਾਧਾ ਜਾਂ ਸੈਂਡਵਿਚ ਬਣਾਇਆ ਤਾਂ ਉਹ ਤੁਸੀਂ mahal vlog, ਜਾਨ mahal vlog ਪਰ ਦੇਖ ਲਿਓ। ਤੇ ਪਾਣੀ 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 ਇਹਦੇ 'ਚ ਪੀਂਦੇ ਆ। ਉਹ ਪਾਣੀ ਬਾਹਰ ਭਰਤਾ ਮੈਂ ਹੈਗਾ, ਚੱਲ ਤਾਜ਼ਾ ਪਾਣੀ ਪੀਂਦਾ ਮੈਂ। ਮੈਂ ਕਿਹਾ ਭਰੀ ਯਾਰ ਮੈਨੂੰ ਪਾਣੀ, ਇੱਕ ਮਿੰਟ ਆਉਂਦਾ ਮੈਂ।
ਵਾਟਰ ਕੂਲਰ ਵੀ ਭਰ ਦੋ।
ਮਾੜੋ ਪਾਣੀ ਦੇਖੀ ਨਿਕਲ ਚਲੋ।
ਵਾਟਰ ਕੂਲਰ ਵੀ ਭਰ ਦੋ ਭਾਈ ਦਾ।
ਪਾਕਿਸਤਾਨ ਨੇ ਭਰ ਲਿਆ।
ਭਰ ਲੈ।
ਜਾ।
ਦੋ ਡੱਲ ਭਰਿਆ।
ਦੋ ਲੈ ਜਾ ਕੇ ਬਰਫ ਵੀ ਪਾ।
ਕਾਫੀ ਬਰਫ।
ਕੋਲਾ ਭਰਨਾ ਯਾਰ ਬਰਫ ਵਾਲਾ।
ਦੋ ਡੱਲ ਨਾਲ ਲਿਆਇਆ ਨਾ।
ਆ ਧੋ ਦੇ ਇਹਨੂੰ ਮਾੜਾ ਜਿਹਾ, ਧੋ ਦੇ ਇਹਨੂੰ।
ਕਰਕੇ ਤੇ ਭਰ ਲਾਂਗੇ ਤੇ।
ਮਾਂ ਨੂੰ ਤੈਨੂੰ ਜ਼ਿਆਦਾ ਪਤਾ।
ਮੈਂ ਕਿਹਾ ਮੁੰਡੇ ਦੇ ਹੱਥ ਨਾਲ ਧੋਈ ਜਾਂਦੀ। ਇਹ ਤਾਂ ਮੇਰੇ ਪਛਾਣ ਦੇ।
ਸਾਰੀ ਉਮਰ ਹੋ ਗਈ ਮੈਨੂੰ ਤਾਂ, ਟੂਟੀ ਆ ਗਈ, ਟੂਟੀ ਗਈ, ਟੂਟੀ ਆ ਗਈ, ਹਾਏ ਉਹ ਪਾਣੀ, ਉਹ ਪਾਣੀ, ਉਹ ਪਾਣੀ। ਬਸ ਹੋਰ ਮਹੀਨੇ ਡੇਢ ਮਹੀਨੇ ਤੱਕ ਪਾਣੀ ਦੀ ਸਮੱਸਿਆ ਵੀ ਖਤਮ ਹੀ ਕਰ ਦੇਣੀ ਆਪਾਂ ਨੇ। ਦੋ ਟੈਂਕੀਆਂ, ਇੱਕ ਰਿਜ਼ਰਵ ਕੋਟਾ ਰੱਖਾਂਗੇ ਆਪਣੇ ਕੋਲ, ਇੱਕ ਜਿਹੜਾ ਡੇਲੀ ਦਾ ਵਰਤੋਂ ਹੋਇਆ ਕਰੂਗਾ। ਉਹ ਕਰ ਦੇਣ ਕਿਤੇ ਫਿੱਟ ਕਰਕੇ ਰੱਖ ਦੇਣੀ, ਉਹਦੇ ਰਿਜ਼ਰਵ ਪਾਣੀ ਭਰ ਕੇ ਰੱਖ ਲੈਣਾ 500 ਲੀਟਰ। ਬਾਈ ਦੇ ਵੀ ਕਿਤੇ ਨਾ ਪਾਣੀ ਫਿਰ ਉਹ ਆਪਾਂ ਵਰਤੋਂ 'ਚ ਲੈ ਲਿਆ ਕਰਾਂਗੇ ਪਾਣੀ। ਕਈ ਵਾਰ ਹੁਣ ਇਹਨਾਂ ਦਿਨਾਂ 'ਚ ਨਾ ਪਾਣੀ ਦੀ ਖਪਤ ਜ਼ਿਆਦਾ ਹੋ ਜਾਂਦੀ ਆ। ਹਰੇਕ ਨੇ ਸ਼ਾਵਰ ਵੀ ਲੈਣਾ ਹੁੰਦਾ, ਨਹਾਉਣਾ ਵੀ ਹੁੰਦਾ, ਅਤੇ ਦੂਜਾ ਮੱਝਾਂ ਵੀ ਇੱਕ ਦਿਨ ਛੱਡ ਕੇ ਨਲਾਉਂਦੇ, ਮੱਝਾਂ ਨੂੰ ਵੀ ਨਲਾਉਂਦੇ ਆ। ਉਹਦੇ ਕਰਕੇ ਫਿਰ ਟੈਂਕੀ ਜਿਹੜੀ ਟੂਟੀ ਜਦੋਂ ਛੱਡਦਾ ਉਹ ਆਪਣਾ ਟੂਟੀ ਵਾਲਾ ਬੰਦਾ ਛੱਡਦਾ ਅਤੇ ਟੂਟੀ ਦਾ ਪਾਣੀ ਘਰ ਤੱਕ ਪਹੁੰਚਦਾ ਨਹੀਂ ਹੈਗਾ, ਪਿੱਛੇ ਹੀ ਟੁੱਲੂ ਪੰਪ ਲਾ ਕੇ ਖਿੱਚ ਲੈਂਦੇ ਆ। ਪਾਣੀ ਦੀ ਖਪਤ ਇੰਨੀ ਵੱਧ ਜਾਂਦੀ ਇਹਨਾਂ ਦਿਨਾਂ ਦੇ ਵਿੱਚ।
ਉਹਨਾਂ ਨੇ ਹੈ ਨਹੀਂ ਚਵੱਚੇ ਦੇ, ਉਹਨਾਂ ਨੇ ਮੋਟਰ ਲੈ ਕੇ ਜਾਣੀ ਹੈ।
ਮੈਂ ਤਾਂ ਇਹ ਸੋਚਦਾ ਵੀ ਇਹਨਾਂ ਦਿਨਾਂ ਦੇ ਵਿੱਚ ਨੂੰ ਥੋੜ੍ਹੀ ਜਿਹੀ ਨਾ ਪਾਣੀ ਦੀ ਵਧਾਉਣੀ ਚਾਹੀਦੀ ਡੋਜ਼, ਜੇ 2 ਘੰਟੇ।
ਮਾਸੜ ਦਾ ਕੱਲ ਦਾ ਪਾਣੀ ਨਹੀਂ ਆਇਆ, ਉਹਨੇ ਮੋਟਰ ਲੈ ਕੇ ਜਾਣੀ।
ਅੱਛਾ, ਸਾਡੇ ਨਾ
ਤਾਂ ਭਰਿਆ ਦਮਾ ਦਮ।
ਮਾਸੜ ਦੇ ਸਾਡੇ ਰਾਜੂ ਵੀਰ ਦੇ, ਜਿਹਦਾ ਹੁਣ ਤੁਹਾਨੂੰ ਪਹਿਲਾਂ ਘਰ ਦਿਖਾਇਆ, ਉਹਦੇ ਘਰਾਂ ਟੈਂਕੀ ਦਾ ਪਾਣੀ ਪਹੁੰਚਦਾ ਹੀ ਨਹੀਂ ਹੈਗਾ, ਕਿਉਂਕਿ ਉਹਦਾ ਨਾ ਸਾਰੇ ਪਿੰਡ ਦੇ ਗੱਭੇ ਦੀ ਹੋ ਕੇ ਪੈਪ ਆਉਂਦਾ। ਘੱਟੋ ਘੱਟ ਜਦ ਤੱਕ ਉਹਦੇ ਕੋਲ ਪਾਣੀ ਪਹੁੰਚਦਾ, ਪਿੱਛੇ ਲਾ ਲਓ ਜੇ ਤੁਸੀਂ 100 100-150 ਕਨੈਕਸ਼ਨ ਉਹ ਪੈਪ ਪਰ ਹੈ, ਸਿਰੇ ਤੇ ਸਿਰੇ ਤੇ 100-150 ਕਨੈਕਸ਼ਨ ਉਹ ਪਾਣੀ ਦੇ ਉਹਦੇ ਭਰੇ ਆ, ਪਿੱਛੋਂ ਪਾਣੀ ਖਿੱਚ ਲੈਂਦੇ ਲੋਕ, ਵੀ ਇਹਨਾਂ ਦੇ ਘਰ ਤੱਕ ਤਾਂ ਪਾਣੀ ਪਹੁੰਚਦਾ ਹੀ ਨਹੀਂ ਹੈਗਾ।
ਐਨੇ ਨੂੰ ਜਾਣ ਦਾ ਟਾਈਮ ਹੋ ਜਾਂਦਾ।
ਮੈਂ ਤਾਂ ਸੋਚਦਾ ਵੀ ਇੱਧਰ ਵੀ ਛੋਟਾ ਜਿਹਾ ਪਾਈਪ ਉੱਧਰ ਨੂੰ ਪਾ ਦੇਣਾ ਤਾਂ ਬਾਈ ਦੇ,
ਹਾਂਜੀ।
ਬਾਈ ਇੱਧਰ ਵੀ ਖਿੱਚ ਲੇਗਾ ਪਾਣੀ। ਚਲੋ ਪਾਣੀ ਦਾ ਉਹਨਾਂ ਘਰਾਂ ਟੁੱਲੂ ਦੂਜਾ ਪੰਪ ਵੀ ਲੱਗਿਆ ਰਾਜੂ ਬਾਈ ਦੇ, ਪਰ ਉਹ ਪਾਣੀ ਜਿਹੜਾ ਉਹ ਜ਼ਿਆਦਾ ਉੱਪਰ ਉਹ ਥੋੜ੍ਹਾ ਮੈਲਾ ਜਿਹਾ ਪਾਣੀ ਹੈ, ਪੀਲਾ ਪੀਲਾ ਜਿਹਾ ਛੇਤੀ ਹੋ ਜਾਂਦਾ। ਇਹ ਡੂੰਘਾਈ ਪਰ ਤੇ 300-400 ਫੁੱਟ ਪਰ ਤੇ ਆਇਆ ਥੱਲੇ ਤੇ ਪਾਣੀ ਬਹੁਤ ਡੂੰਘਾ, ਬਹੁਤ ਹਲਕਾ ਜਿਹਾ ਪਾਣੀ ਹੈ। ਹੁਣ ਪੀ ਲੈ, ਅੱਧੇ ਘੰਟੇ ਬਾਅਦ ਫਿਰ ਥਿਆ ਲੱਗ ਜਾਂਦੀ, ਇੰਨਾ ਹਲਕਾ ਪਾਣੀ ਵੀ ਹਵਾ ਗੈਸ ਜੀ ਬਣ ਕੇ ਉੱਡ ਜਾਂਦਾ ਅੰਦਰ ਤੇ।
ਪਤਾ ਕੀ ਗੱਲ, ਜਿਹੜਾ ਮੋਟਰਾਂ ਦਾ ਪਾਣੀ ਹੈ ਨਾ,
ਜਦੋਂ ਹੁਣ ਆਪਾਂ ਇਹੀ ਪਾਣੀ ਪੀਣ ਲੱਗੇ, ਹੁਣ ਟੁੱਲੂ ਆਪਣੇ ਉਹ ਤਾਂ ਵਾਟਰ ਕੂਲਰ ਵਾਲਾ, ਉਹ ਫਿਲਟਰ ਵਾਲਾ ਪਾਣੀ ਜ਼ਿਆਦਾ ਨਹੀਂ ਆਪਣੇ।
ਫਿਲਟਰ ਵਾਲਾ ਜਾਣੀ ਉਹ ਬਾਹਰ ਅੱਜ ਲਿਆ ਦੇ ਕਰਦਾ ਤਾ।
ਹਾਂ
ਇਹ ਭਾਰੀ ਪਾਣੀ ਹੈ, ਉਹ ਹੌਲਾ ਹੈ।
ਨਹੀਂ, ਉਹ ਭਾਰੀ ਹੈ, ਮੈਂ ਕਹਿੰਦਾ
ਨਹੀਂ, ਫਿਲਟਰ ਵਾਲਾ ਹੌਲਾ, ਇਹ ਟੂਟੀ ਵਾਲਾ ਭਾਰਾ ਹੈ।
ਫਿਲਟਰ ਵਾਲਾ ਭਾਰੀ, ਫਿਲਟਰ ਵਾਲਾ ਭਾਰੀ ਹੋ ਜਾਂਦਾ, ਇਹ ਹਲਕਾ ਪਾਣੀ ਮੈਂ ਦੇਖਿਆ।
ਤੇ ਪਹਿਲਾਂ ਫਿਲਟਰ ਵਾਲੇ ਪੀਂਦੇ ਹੁੰਦੇ ਸੀ, ਹੁਣ ਫਿਲਟਰ ਇੱਥੇ ਲੱਗੂਗਾ, ਫਿਰ ਫਿਲਟਰ ਜਦੋਂ ਫਿਲਟਰ ਹੋ ਕੇ ਪਾਣੀ ਆਇਆ ਕਰੂਗਾ। ਪਰ ਇਹ ਤਾਂ ਹੋ ਗਿਆ, ਹੁਣ ਮੈਂ ਕਹਿੰਦਾ ਸਾਲ ਹੀ ਹੋ ਚੱਲੇ, 8-9 ਮਹੀਨੇ ਹੋ ਚੱਲੇ ਪਾਣੀ, ਇਹੀ ਪਾਣੀ ਪੀ ਰਹੇ ਹਾਂ। ਹੁਣ ਫਿਲਟਰ ਵਾਲਾ ਪੀਤੇ ਨਹੀਂ, ਹੁਣ ਇਹਦੇ ਹੀ ਟੇਸਟ ਜਿਹਾ ਬਣ ਗਿਆ ਪਾਣੀ ਦਾ, ਪਾਣੀ ਇਹੀ ਵਧੀਆ ਲੱਗਦਾ। ਆਹ ਚਾਬੀ ਕਿਹਦੀ ਆ? ਹੈਂ, ਬੜਾ ਸੋਹਣਾ, ਕਿੱਥੋਂ ਆਇਆ ਹੋਇਆ ਇਹ ਵੀ? ਸ਼ਿਮਲੇ ਤੋਂ ਆਇਆ ਹੋਇਆ, ਸਵਿਲੀਅਰ ਕਹਿੰਦੇ ਇਹਨੂੰ। ਕਿਸੇ ਦੀ ਮੋਟਰਸਾਈਕਲ ਦੀ ਚਾਬੀ ਰਹਿ ਗਈ ਲੱਗਦਾ ਮੈਨੂੰ। ਚਾਬੀ ਓਰੀਜਨਲ ਚਾਬੀ ਨਹੀਂ ਹੈਗੀ, ਡੁਪਲੀਕੇਟ ਚਾਬੀ ਬਣਾਈ ਹੋਈ ਲੱਗਦੀ ਹੈ ਇਹ। ਤੇ ਅੱਜ ਵੀ ਕੰਮ ਬਹੁਤ ਨਿਕਲ ਆਉਂਦਾ, ਮੈਂ ਵੀ ਨਹਾਉਣਾ ਪੈਣਾ ਮੈਨੂੰ ਵੀ, ਨਹਾਵਾਂ ਤੇ ਨਿਕਲੇ ਕੰਮਾਂ ਕਾਰਾਂ ਪਰ ਫਿਰ। ਤੇ ਅੱਜ ਦਾ ਦਿਨ ਵੀ ਕੱਢੇ ਲੈਂਦੇ ਆ। ਉਹ ਹਾਂ ਯਾਰ, ਉਹਨੂੰ ਵੀ ਫੋਨ ਕਰਨਾ, ਕਿਆ ਕਰਾਂ, ਕਿੱਧਰ ਕਿੱਧਰ ਹੋ ਗਿਆ ਮੈਂ, ਮੋਟਰ ਪਰ ਵੀ ਜਾਣਾ। ਤੇ ਚਲੋ ਦੇਖਦੇ ਹਾਂ ਸਾਰਾ ਦਿਨ ਕਿਆ ਬਣਦਾ। ਫੌਕਸੀ ਦਾ ਤੂੰ ਇੱਕ ਨੰਬਰ ਭਰਦਾ ਯਾਰ, ਫੌਕਸੀ ਦਾ ਤੇਰਾ ਕੰਮ ਐਨ ਇੱਕ ਨੰਬਰ ਹੈ, ਇਹ ਕੰਮ ਤੂੰ ਬਹੁਤ ਵਧੀਆ ਸਿੱਖਿਆ ਹੋਇਆ। ਇਹਦਾ ਕੋਈ ਸਾਲਾ ਪਿੰਨ ਜਿਹਾ ਹੀ ਹੋਣਾ ਚਾਹੀਦਾ, ਜਿੱਦਾਂ ਇੱਥੇ ਤੇ ਪਾ ਕੇ ਨਾ ਵਿੱਚੇ ਸਿਰੇ ਸਿਰੇ ਵਿੱਚੇ ਵਿੱਚ ਜਾਈ ਜਾਵੇ, ਵਿੱਚੇ ਦਾ ਕੱਪੜਾ ਵਿੱਚ ਚੱਲ। ਆਹ ਥੋੜ੍ਹਾ ਜ਼ੋਰ ਜ਼ਿਆਦਾ ਲੱਗਦਾ ਇਹਦੇ ਪਰ ਇੱਦਾਂ ਹਨਾ। ਕਿੱਦਾਂ ਦੀ ਸਮੈਲ ਜਿਹੀ ਆਉਂਦੀ ਇਹਦੀ ਹਨਾ, ਹੋਰੇ ਤਰ੍ਹਾਂ ਦੀ, ਹੋਰੇ ਤਰ੍ਹਾਂ ਦੀ ਖੱਟੀ ਖੱਟੀ ਜੀ। ਇਹਨੇ ਪੱਖਾ ਲਵਾਇਆ, ਕਹਿੰਦਾ ਮੈਨੂੰ ਪੱਖਾ ਲਾਓ, ਤੇ ਪੱਖਾ ਸਰਵਾਇਆ, ਫਿਰ ਇਹਦੇ ਵਾਸਤੇ ਲਾਇਆ। ਹਾਲੇ ਬਿਜਲੀ ਵਾਲੇ ਦੇ ਵੀ ਕੰਮ ਪਿਆ। ਹਾਂਜੀ, ਚਾਹ ਬਣਾ ਲਓ।
ਹਾਂਜੀ, ਬਣਾਉਣੀ।
ਮੈਂ ਮਾੜਾ ਮੋਟਰ ਪਰ ਦਿਹਾੜੀਆ ਲੱਗਿਆ, ਦੇਖਾਂ ਲੱਗਿਆ ਕਿ ਨਹੀਂ ਲੱਗਿਆ ਹੈਗਾ। ਕਹਿੰਦਾ ਸੀ ਮੈਨੂੰ, ਪਰ ਲੱਗਦਾ ਆਏ ਨਹੀਂ ਹੈਗੇ। ਕੀ ਟਾਈਮ ਹੋ ਗਿਆ?
10 ਵੱਜ ਗਏ ਹੁਣ।
ਹਾਂ, 7 ਵੱਜ ਚੱਲੇ।
ਵੱਜ ਗਏ।
ਹਾਂਜੀ ਹਾਂਜੀ ਬਾਈ, ਕਿੱਧਰ ਬੁਲਾਉਂਦੇ ਆ? ਚਲ ਆਉਂਦਾ ਮੈਂ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਇਹਨਾਂ ਨੇ ਪਛਾਣ ਲਿਆ, ਕਹਿੰਦਾ ਮੈਂ ਡੈਡੀ ਭਰਾ।
ਨਿੰਮੇ ਦਾ ਡੈਡੀ ਆ।
ਬਾਪੂ ਦਾ ਪਛਾਣ ਲਿਆ ਪਹਿਲਾਂ ਹੀ।
ਹਾਂਜੀ ਹਾਂਜੀ, ਆਓ ਜੀ। ਹੋਰ ਸੁਣਾਓ, ਕੀ ਹਾਲ ਹੈ ਜੀ?
ਬਾਪੂ ਨੂੰ ਮੈਂ ਤੁਹਾਨੂੰ ਮੈਸੇਜ ਵੀ ਕੀਤਾ WhatsApp ਤੇ, ਤੁਸੀਂ ਦੇਖਿਆ ਨੀ।
ਕਿੱਥੋਂ ਆਏ ਜੀ? ਅੱਛਾ ਜੀ।
ਮੈਂ ਤੁਹਾਨੂੰ ਫੋਨ ਕੀਤਾ ਸੀ ਹੁਣੇ।
ਅੱਛਾ ਅੱਛਾ, ਹੁਣੇ?
ਮੈਂ ਇੱਥੇ ਸੀ, ਡਾਕਟਰ ਦੇ ਆਇਆ ਸੀਗਾ। ਚੱਲ ਮੈਂ ਕਿਹਾ ਬਾਈ ਦੇ ਕੋਲ ਆ, ਮਿਲੇ ਆਉਣੇ ਜਾ ਕੇ।
ਹਾਂ ਹਾਂ ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ,
ਹਾਂਜੀ।
ਆ ਜਾਓ, ਅੰਦਰ ਨੂੰ ਆ ਜਾਓ।
ਨਿੰਮੇ ਦਾ ਫੋਨ ਬੰਦ ਆ।
ਅੱਛਾ ਜੀ।
ਬੈਟਰੀ ਪੈ ਜਾਣੀ ਜੋ ਚਾਰਜ।
ਆਹ ਫੋਨ ਬੰਦ ਆ।
ਅੱਛਾ ਜੀ।
ਹਾਂ ਜੀ, ਉਹਨੇ ਫੋਨ ਉੱਥੇ ਦਾ ਸੀ ਮੈਨੂੰ ਗੱਲਾਂ ਦੇ ਹੋਏ ਤੇ ਮੇਰਾ ਫੋਨ ਮੈਂ ਆਇਆ। ਚਲੋ ਮੈਂ ਕਿਹਾ ਚੱਲ।
ਕੀ ਚੱਕਰ ਆ ਸਰਜੀਤ ਹਸਪੀਟਲ ਜੀ?
ਉੱਥੇ ਮੇਰੀ ਸਾਲੀ ਨਾ ਇੱਥੇ ਸੱਟ, ਮੋਟਰਸਾਈਕਲ ਤੋਂ ਗਿਰ ਗਈ, ਸੱਟ ਲੱਗੀ ਸੀਗੀ।
ਅੱਛਾ ਜੀ।
ਉਹ ਕਈ ਡਾਕਟਰ ਨੇ ਦਿਖਾਇਆ, ਮੈਂ ਕਿਹਾ ਸਵੇਰੇ ਇਹ ਸਤਿ ਸ਼੍ਰੀ ਅਕਾਲ ਜੀ।
ਆ ਜਾਓ, ਬੈਠੋ ਜੀ।
ਹੋਰ ਸੁਣਾਓ, ਚੱਲਦਾ ਕੰਮ ਵਧੀਆ?
ਬਸ ਠੀਕ ਠਾਕ ਜੀ, ਐਨ ਬਸ ਚੱਲੀ ਜਾ ਰਿਹਾ ਜੀ ਬਸ।
ਮੈਂ ਉਹ ਫੌਕਸੀ ਵਾਲੀ ਵੀਡੀਓ ਦੇਖੀ ਲੱਭਦੇ ਫਿਰ ਮੈਂ ਮਿਲਦੀ ਨਹੀਂ, ਕੀ ਚੱਲ ਅੱਜ ਦੇਖਦੇ ਫਿਰ
ਨਹੀਂ ਨਾ, ਮੈਂ ਲੱਭ ਮਿਲ ਗਈ, ਮਿਲ ਗਈ ਤੀ ਜੀ।
ਆਹ ਤੁਸੀਂ ਮਿਲ ਗਈ ਫਿਰ ਦੇਖ ਕੇ ਮਿਲ।
ਹਾਂਜੀ ਹਾਂਜੀ, ਲੈ ਆਇਆ ਤਾ ਜੀ ਮੈਂ।
ਹਾਂ, ਲੈ ਕੇ।